ਵਾਹਿਗੁਰੂ, ਵਾਹਿਗੁਰੂ। ਜੇ ਆਪਾਂ ਨੂੰ ਜਦੋਂ ਵੀ ਕੋਈ ਖਿਆਲ ਆਉਂਦਾ ਤੇ ਉਹ ਖਿਆਲ ਆਪਣੇ ਅੰਦਰ ਇੱਕ ਖਾਸ ਕਿਸਮ ਦੀਆਂ ਤਰੰਗਾਂ ਪੈਦਾ ਕਰਦਾ ਤੇ ਉਹ ਤਰੰਗਾਂ ਫਿਰ ਇੱਕ ਤਾਕਤ ਦੇ ਰੂਪ ਵਿੱਚ ਆਪਣੇ ਅੰਦਰ ਤੇ ਆਪਣੇ ਚਾਰ ਚੁਫੇਰੇ ਫੈਲਦੀਆਂ। ਜਦੋਂ ਆਪਾਂ ਨੂੰ ਪਿਆਰਾਂ ਵਾਲੇ, ਹਲੇਮੀਆਂ ਵਾਲੇ, ਹਮਦਰਦੀਆਂ ਵਾਲੇ ਖਿਆਲ ਆਉਂਦੇ ਤੇ ਬਹੁਤ ਹੀ ਪਿਆਰੀਆਂ ਤਰੰਗਾਂ ਆਪਣੇ ਅੰਦਰ ਪੈਦਾ ਹੁੰਦੀਆਂ ਤੇ ਉਹ ਤਰੰਗਾਂ ਬਾਹਰ ਵੀ ਆਉਂਦੀਆਂ ਤੇ ਫਿਰ ਆਪਾਂ ਜਿੱਥੇ ਵੀ ਜਾਂਦੇ, ਜਿੱਥੋਂ ਦੀ ਵੀ ਲੰਘਦੇ, ਜਿੱਥੇ ਬੈਠਦੇ, ਜਿੱਥੇ ਖਲੋਂਦੇ, ਉਸ ਵਾਤਾਵਰਨ ਤੇ ਅਸਰ ਕਰਦੀਆਂ ਆਪਣੇ ਅੰਦਰ ਦੀਆਂ ਤਰੰਗਾਂ, ਜਿਹੜੀਆਂ ਕਿ ਖਿਆਲਾਂ ਤੋਂ ਸ਼ੁਰੂ ਹੁੰਦੀਆਂ। ਤੇ ਇਸ ਹਫ਼ਤੇ ਆਪਾਂ ਜਾਗ ਕੇ ਬਹੁਤ ਪਿਆਰੇ ਖਿਆਲ ਲਿਆਉਣੇ, ਤਾਂ ਕਿ ਆਪਣੇ ਅੰਦਰੋਂ ਬਹੁਤ ਪਿਆਰੀਆਂ ਹਲੇਮੀਆਂ ਦੀਆਂ ਤੇ ਪਿਆਰਾਂ ਦੀਆਂ ਤਰੰਗਾਂ ਉੱਠ ਸਕਣ ਤੇ ਜਿੱਥੇ ਵੀ ਜਾਈਏ ਆਪਾਂ, ਉਹ ਜਗ੍ਹਾ ਸ਼ਾਂਤ ਹੋ ਜਾਵੇ। ਘਰ ਵੀ ਜਾਣਾ ਕੰਮ ਤੋਂ ਵਾਪਸ, ਤੇ ਜਾਗ ਕੇ ਘਰ ਦੇ ਅੰਦਰ ਜਾਣਾ ਕਿ ਮੇਰੇ ਜਾਣ ਨਾਲ ਘਰ ਦਾ ਮਾਹੌਲ ਬਹੁਤ ਪਿਆਰਾਂ ਵਾਲਾ ਹੋ ਜਾਏ। ਮੇਰੇ ਚਾਰ ਚੁਫੇਰੇ ਇਹੋ ਜਿਹੀ ਐਨਰਜੀ ਚਾਹੀਦੀ ਕਿ ਉਹ ਐਨਰਜੀ ਬੋਲਣ ਦੀ ਫਿਰ ਲੋੜ ਨਹੀਂ ਹੁੰਦੀ। ਉਹ ਜੋ ਆਪਣੇ ਚੌਗਿਰਦੇ ਦੀ ਐਨਰਜੀ, ਤਾਕਤ, ਜੀਂਦੀ ਜਾਗਦੀ ਤਾਕਤ। ਇੱਕ ਤੇ ਤਾਕਤ ਹੁੰਦੀ ਨਾ, ਜਿਸ ਤਰ੍ਹਾਂ ਬਿਜਲੀ ਦੀ ਵੀ ਤਾਕਤ ਆ, ਉਹ ਬਹੁਤ ਕੁਝ ਕਰ ਸਕਦੀ, ਪਰ ਉਹ ਜਿਉਂਦੀ ਤਾਕਤ ਨਹੀਂ, ਉਹ ਦਿਲ ਵਾਲੀ ਤਾਕਤ ਨਹੀਂ, ਉਹ ਮਹਿਸੂਸ ਕਰਨ ਵਾਲੀ ਤਾਕਤ ਨਹੀਂ। ਇਹ ਤਾਕਤ ਜਿਹੜੀ ਆਪਣੇ ਅੰਦਰੋਂ ਉੱਠਦੀ, ਇਹ ਜਿਉਂਦੀ ਜਾਗਦੀ, ਹਾਂ, ਦਿਲਾਂ ਵਾਲੀ, ਦਿਲਾਂ ਵਾਲੀ ਤਾਕਤ ਹੁੰਦੀ। ਤੇ ਜਿੱਥੇ ਵੀ ਜਾਣਾ, ਕੰਮ ਤੇ ਜਾਣਾ, ਤੇ ਉੱਥੇ ਵੀ ਸਾਰਾ ਦਿਨ ਘੜੀ ਮੁੜੀ ਯਾਦ ਕਰਨਾ, ਯਾਦ ਰੱਖਣਾ ਕਿ ਮੇਰੀ ਹਾਜ਼ਰੀ ਹਰ ਇੱਕ ਨੂੰ ਸ਼ਾਂਤ ਕਰੇ, ਮੇਰੀ ਹਾਜ਼ਰੀ ਹਰ ਇੱਕ ਦੇ ਅੰਦਰ ਪਿਆਰਾਂ ਵਾਲੇ ਖਿਆਲ ਪਾਵੇ। ਇਹ ਆਪਾਂ ਕੰਮ ਆਹ ਸਾਰਾ ਹਫ਼ਤਾ ਕਰਨਾ, ਹਰ ਰੋਜ਼ ਜਾਗ ਕੇ। ਬਹੁਤ ਬੀਬੇ ਸੀ। ਤੇ ਫਿਰ ਰਿਪੋਰਟ ਕਰਨੀ back. I'm so proud of you. We must practice this, not practice this, do this every day while remaining fully alert. God bless you.